ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ ਆਪਣੇ ਚੈਨਲ Harsanjh Boutique ਦੇ ਉੱਪਰ। ਅੱਜ ਆਪਾਂ ਤੁਹਾਨੂੰ ਆਪਣੇ ਬੁਟੀਕ ਦੀ ਲੋਕੇਸ਼ਨ ਦੱਸਦੇ ਹਾਂ। ਆਪਣਾ ਜਿਹੜਾ ਬੁਟੀਕ ਹੈ ਸੰਗਰੂਰ ਸ਼ਹਿਰ ਦੇ ਵਿੱਚ ਪੈਂਦਾ ਹੈ। ਇਹਦੇ ਨੇੜੇ ਪਿੰਡ ਹੈ ਬਹਾਦਰਪੁਰ। 11 ਕਿਲੋਮੀਟਰ ਦੀ ਦੂਰੀ ਦੇ ਉੱਪਰ ਇਹ ਆਪਣਾ ਪਿੰਡ ਹੈ। ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ Burberry ਦੇ ਪ੍ਰਿੰਟਡ ਸੂਟ। ਮੈਚਿੰਗ ਸੂਟ ਰਹਿਣਗੇ। ਦੁਪੱਟਾ ਆਪਾਂ ਟਾਈ ਡਾਈ ਕਰਕੇ ਸਿੰਪਲ ਜਿੱਦਾਂ ਦਾ ਵੀ ਤੁਸੀਂ ਲੈਣਾ ਆਪਾਂ ਉੱਦਾਂ ਦਾ ਰੈਡੀ ਕਰਕੇ ਦਵਾਂਗੇ। ਫਿਲਹਾਲ ਜਿਹੜੇ ਸੂਟ ਨੇ ਇਹ ਵਿਦਆਊਟ ਦੁਪੱਟਾ ਨੇਗੇ। ਠੀਕ ਹੈ ਜੀ। ਦੁਪੱਟਾ ਜਿਹੜਾ ਆਪਾਂ ਉਹ ਔਨ ਆਰਡਰ ਰੈਡੀ ਕਰਦੇ ਹੁੰਦੇ ਆ, ਕਿਉਂਕਿ ਕਿਸੇ ਕਸਟਮਰ ਦੀ ਡਿਮਾਂਡ ਹੁੰਦੀ ਹੈਗੀ ਵੀ ਉਹਨਾਂ ਨੇ ਥੋੜਾ ਜਿਹਾ ਹਲਕਾ ਦੁਪੱਟਾ ਲੈਣਾ ਹੁੰਦਾ, ਮਤਲਬ ਰੇਂਜ ਵਾਈਜ਼। ਠੀਕ ਹੈ ਜੀ। ਵੈਸੇ ਇਹਦੇ ਨਾਲ Burberry ਦਾ ਦੁਪੱਟਾ ਹੀ ਜਾਊਗਾ, ਜਿਹਦੀ ਕਿ ਜ਼ਿਆਦਾ ਗ੍ਰੇਸ ਬਣੂਗੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਲੈਕ ਕਲਰ ਦੇ ਵਿੱਚ ਸਦਾਬਹਾਰ ਪ੍ਰਿੰਟ ਹੈ ਜੀ ਇਹ। ਰੰਗ ਰਸੀਆ ਜਿਹੜੀ ਇਹ ਬ੍ਰਾਂਡ ਦੀ Burberry ਰਹੂਗੀ ਤੇ ਇਹਦੀ ਜਿਹੜੀ ਕਾਸਟ ਰਹੂਗੀ ਉਹ ਰਹੂਗੀ 1100। ਠੀਕ ਹੈ ਜੀ। ਜਿਹੜੇ ਦੋ ਸੂਟਾਂ ਦੇ ਉੱਪਰ ਜਿਹੜੀ ਸ਼ਿਪਿੰਗ ਆਪਾਂ ਉਹ ਫ੍ਰੀ ਕਰਕੇ ਦਵਾਂਗੇ। ਨੈਕਸਟ ਹੈਗਾ ਇਹ ਗਾਜਰੀ ਜਿਹਾ ਕਲਰ। ਵੀਡੀਓ ਦੇ ਵਿੱਚ ਹੋ ਸਕਦਾ ਤੁਹਾਨੂੰ ਕਲਰ ਸਹੀ ਨਾ ਦਿਖਦਾ ਹੋਵੇ। ਬਾਟਮ ਦਾ ਜਿਹੜਾ ਇਹ ਗਾਜਰੀ ਕਲਰ ਆਊਗਾ ਜੀ। ਠੀਕ ਹੈ। ਬਹੁਤ ਹੀ ਸੋਹਣੇ ਪ੍ਰਿੰਟ ਨੇ ਇਹਦੇ। ਲਾਈਨਿੰਗ ਲੱਗ ਕੇ ਬਣਨੀ ਹੈ ਇਹ। Burberry ਦਾ ਸਟੱਫ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਇਹ ਹੈਗਾ ਲੈਮਨ ਕਲਰ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਗਰਮੀਆਂ ਦੇ ਵਿੱਚ ਵੇਅਰ ਕਰਨ ਨੂੰ। ਇਸੇ ਪ੍ਰਿੰਟ ਦੇ ਵਿੱਚ ਆਪਣੇ ਕੋਲ ਤਿੰਨ ਕਲਰ ਅਵੇਲੇਬਲ ਨੇ ਇਸ ਟਾਈਮ। ਸਿੰਗਲ ਸਿੰਗਲ ਸੂਟ ਰਹੂਗਾ ਜੀ ਇਹ। ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਸਿੰਗਲ ਸਿੰਗਲ ਸੂਟ ਹੀ ਅਵੇਲੇਬਲ ਨੇ ਇਸ ਟਾਈਮ ਆਪਣੇ ਕੋਲ ਇਹ। ਇਹ ਹੈਗਾ ਪੀਚ ਕਲਰ। ਬਾਟਮ ਦਾ ਜਿਹੜਾ ਸਟੱਫ ਹੈ ਉਹ ਮਸਲੀਨ ਸਿਲਕ ਹੈ। ਥੋੜੀ ਜਿਹੀ ਸ਼ਾਈਨ ਆ ਸਟੱਫ ਦੇ ਵਿੱਚ, ਤਾਂ ਵੀਡੀਓ ਦੇ ਵਿੱਚ ਹੋ ਸਕਦਾ ਥੋੜਾ ਜਿਹਾ ਕਲਰ ਚੇਂਜ ਆਉਂਦਾ ਹੋਵੇ। ਇਹ ਹੈਗਾ ਪੈਰਟ ਕਲਰ। ਠੀਕ ਹੈ ਜੀ। ਤਿੰਨ ਕਲਰ ਆਪਾਂ ਤੁਹਾਨੂੰ ਦਿਖਾਤੇ, ਪੈਰਟ ਹੈ, ਪੀਚ ਹੈ ਔਰ ਇਹ ਇੱਕ ਲੈਮਨ ਹੈ ਸੇਮ ਪ੍ਰਿੰਟ ਦੇ ਵਿੱਚ। ਜਿਹੜਾ ਆਪਾਂ ਨੇ ਸਭ ਤੋਂ ਪਹਿਲੇ ਤੁਹਾਨੂੰ ਬਲੈਕ ਦਿਖਾਇਆ ਸੀਗਾ, ਉਸੇ ਪ੍ਰਿੰਟ ਦੇ ਵਿੱਚ ਇਹ ਹੈਗਾ ਨੇਵੀ ਬਲੂ ਕਲਰ। ਇਹਦੀ ਬਾਟਮ ਰਹੂਗੀ। ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਪਿਆਰੇ ਪ੍ਰਿੰਟ ਨੇ ਤੇ 1100 ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਸੋਹਣੇ ਬਣ ਜਾਣਗੇ ਤੁਹਾਡੇ। ਬਾਕੀ ਸਟਿਚਿੰਗ ਤੇ ਹੁੰਦਾ ਹੈ ਪ੍ਰਿੰਟ ਦਾ, ਜਿੰਨੀ ਸੋਹਣੀ ਸਟਿਚਿੰਗ ਕਰਾਓਗੇ ਤੁਸੀਂ ਉਨਾ ਸੋਹਣਾ ਪ੍ਰਿੰਟ ਨੇ ਉੱਭਰ ਕੇ ਆਉਣਾ ਹੈਗਾ। ਠੀਕ ਹੈ ਜੀ। ਇਹ ਵਾਲਾ ਹੈਗਾ ਪਰਪਲ ਕਲਰ। ਨੈਕਸਟ ਹੈਗਾ ਆਪਣੇ ਕੋਲ ਇਹ ਸਕਾਈ ਬਲੂ ਦਾ ਕਲਰ ਹੈ। ਬਹੁਤ ਹੀ ਪਿਆਰਾ ਪ੍ਰਿੰਟ ਹੈ ਵੀ। ਠੀਕ ਹੈ ਜੀ। ਇਸੇ ਟੋਨ ਦੇ ਵਿੱਚ ਇੱਕ ਆਪਣੇ ਕੋਲੇ ਹੋਰ ਪ੍ਰਿੰਟ ਹੈ। ਇਹ ਉਸ ਤੋਂ ਥੋੜਾ ਜਿਹਾ ਲਾਈਟ ਸਕਾਈ ਜਿਹਾ।
ਇਹਦੀ ਬਾਟਮ ਇਹ ਵਾਲੀ ਰਹੂਗੀ। ਨੈਕਸਟ ਹੈਗਾ ਇਹ ਮਸਟਰਡ ਦੀ ਮੈਚਿੰਗ ਨਾਲ। ਇਹ ਵੀ ਪ੍ਰਿੰਟ ਹੈ ਜਿਹੜਾ ਬਹੁਤ ਹੀ ਸੋਹਣਾ ਬਣੂਗਾ। ਇੱਕ ਲਾਸਟ ਆਪਣੇ ਕੋਲੇ ਇਹ ਵਾਲਾ ਕਲਰ ਹੈ। ਠੀਕ ਹੈ ਜੀ, ਸਾਰੇ ਜਿਹੜੇ ਪ੍ਰਿੰਟ ਦਿਖਾਏ ਨੇ ਆਪਾਂ ਨੇ Burberry ਦੇ ਵਿੱਚ ਨੇ। 1100 ਸਿੰਗਲ ਸੂਟ ਦੀ ਕਾਸਟ ਰਹੂਗੀ। ਅਗਰ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਦਿੱਤੀ ਜਾਊਗੀ। ਠੀਕ ਹੈ ਜੀ। ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। Thank you.